ਸਤਿ ਸ਼੍ਰੀ ਅਕਾਲ, ਮੈਂ ਹਰਕਿਰਨ ਸਿੰਘ ਸੱਚ ਕਹੂੰ ਦੀ ਇਸ ਅਗਲੀ ਪੇਸ਼ਕਸ਼ ਦੇ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਕੱਲ ਇੱਕ ਨਵੰਬਰ ਸੀ, ਪੰਜਾਬ ਦਿਵਸ। ਉੱਨੀ ਸੌ ਛਿਆਹਠ ਦੇ ਵਿੱਚ ਪੰਜਾਬ ਰੀਆਰਗੇਨਾਈਜੇਸ਼ਨ ਐਕਟ ਦੇ ਨਾਲ ਪੰਜਾਬੀ ਬੋਲਦੇ ਸੂਬੇ ਵਜੋਂ ਇਸ ਦਿਨ ਪੰਜਾਬ ਦੀ, ਮੌਜੂਦਾ ਪੰਜਾਬ ਦੀ, ਮਾਡਰਨ ਪੰਜਾਬ ਦੀ ਸਥਾਪਨਾ ਹੋਈ ਸੀ। ਅਕਸਰ ਇਹ ਦਿਨ ਧੂਮ-ਧਾਮ ਦੇ ਨਾਲ ਮਨਾਏ ਜਾਂਦੇ ਹਨ, ਸਰਕਾਰਾਂ ਸਮਾਗਮ ਕਰਦੀਆਂ ਨੇ। ਜਿਹੜੇ ਇਹ ਦਾਅਵਾ ਕਰਦੇ ਨੇ ਕਿ ਅਸੀਂ ਕੁਰਬਾਨੀਆਂ ਦੇ ਕੇ ਇਹ ਸੂਬਾ ਲਿਆ, ਸੰਘਰਸ਼ ਕੀਤੇ, ਉਹ ਵੀ ਉਸ ਦਿਨ ਵੱਖਰੇ ਸਮਾਗਮ ਕਰਦੇ ਆ, ਜਸ਼ਨ ਮਨਾਉਂਦੇ ਹਨ। ਪਰ ਹੈਰਾਨੀ ਦੀ ਗੱਲ ਇਹ ਹੈ ਕਿ ਪੰਜਾਬ ਦਿਵਸ ਦੀ ਕੱਲ ਅਸੀਂ ਚਰਚਾ ਹੁੰਦੀ ਵੀ ਨਹੀਂ ਸੁਣੀ। ਕਿਤੇ ਕੋਈ ਇਸ ਤਰ੍ਹਾਂ ਦੀ ਖਬਰ ਨਹੀਂ ਸੀ ਕਿ ਕੋਈ ਵੱਡਾ ਸਮਾਗਮ ਹੋਇਆ, ਕਿਸੇ ਨੇ ਸ਼ਿਰਕਤ ਕੀਤੀ ਹੋਵੇ ਜਾਂ ਪੰਜਾਬ ਦਿਵਸ ਮਨਾਇਆ ਗਿਆ ਹੋਵੇ। ਇਹ ਤੱਥ ਹੈ ਕਿ ਭਾਸ਼ਾ ਵਿਭਾਗ ਭਾਸ਼ਾ ਵਿਭਾਗ ਵੱਲੋਂ ਨਵੰਬਰ ਦਾ ਪੂਰਾ ਮਹੀਨਾ ਹੀ ਸਮਾਗਮ ਕਰਾਏ ਜਾਂਦੇ ਹਨ। ਪੰਜਾਬੀ ਸੂਬੇ ਦੀ ਉਮਰ ਉਨਾਹਠ ਸਾਲ ਦੀ ਹੋ ਗਈ ਹੈ, ਪਰ ਉੱਨੀ ਸੌ ਬਾਨਵੇਂ ਤੋਂ ਬਾਅਦ ਹੁਣ ਤੱਕ ਸਿਰਫ ਪੰਜ ਸਮਾਗਮਾਂ ਦੇ ਵਿੱਚ ਹੀ ਸੂਬੇ ਦੇ ਮੁੱਖ ਮੰਤਰੀ ਪਹੁੰਚੇ ਹਨ। ਭਾਸ਼ਾ ਵਿਭਾਗ ਹੁਣ ਤੱਕ ਤੇਤੀ ਸਮਾਗਮ ਕਰਾ ਚੁੱਕਾ ਹੈ ਤੇ ਇਹਨਾਂ ਦੇ ਵਿੱਚੋਂ ਅਠਾਈ ਵਰ੍ਹੇ ਅਜਿਹੇ ਸਨ ਜਦੋਂ ਮੁੱਖ ਮੰਤਰੀ ਇਹਨਾਂ ਸਮਾਗਮਾਂ ਦੇ ਵਿੱਚ ਨਹੀਂ ਪੁੱਜੇ, ਉਹ ਇਹਨਾਂ ਸਮਾਗਮਾਂ ਦਾ ਹਿੱਸਾ ਨਹੀਂ ਬਣੇ। ਕੀ ਕਾਰਨ ਹੈ ਕਿ ਜਿਸ ਸੂਬੇ ਦੇ ਵਿੱਚ ਪੈਰ ਪੈਰ ਤੇ ਪੰਜਾਬ ਦੇ ਨਾਲ ਖੜਨ ਦੀ ਗੱਲ ਹੁੰਦੀ ਹੋਵੇ, ਛੋਟੀ ਛੋਟੀ ਗੱਲ ਦੇ ਉੱਤੇ ਲੋਕਾਂ ਨੂੰ ਗਦਾਰ ਐਲਾਨ ਦਿੱਤਾ ਜਾਂਦਾ ਹੋਵੇ, ਉਸ ਸੂਬੇ ਦੇ ਜਨਮ ਅਤੇ ਸਰਕਾਰੀ ਸਮਾਗਮਾਂ ਦੇ ਵਿੱਚ ਮੁੱਖ ਮੰਤਰੀ ਸ਼ਿਰਕਤ ਕਰਨਾ ਜ਼ਰੂਰੀ ਹੀ ਨਾ ਸਮਝਣ? ਕੀ ਸਾਨੂੰ ਆਪਣੇ ਸੂਬੇ ਤੇ ਮਾਣ ਨਹੀਂ ਹੈ? ਹਰ ਵੇਲੇ ਪੰਜਾਬ ਦੇ ਲਈ ਮਰ ਮਿਟਣ ਦਾ ਦਾਅਵਾ ਕਰਨ ਵਾਲੇ ਅਸੀਂ ਪੰਜਾਬੀ, ਮੈਂ ਦਾਅਵੇ ਦੇ ਨਾਲ ਕਹਿ ਸਕਦਾ ਹਾਂ ਕਿ ਬਹੁ ਗਿਣਤੀ ਨੂੰ ਇਹ ਪਤਾ ਹੀ ਨਹੀਂ ਹੋਣਾ ਕਿ ਸਾਡਾ ਇਤਿਹਾਸ ਕੀ ਹੈ। ਚੜ੍ਹਦੇ ਅਤੇ ਲਹਿੰਦੇ ਪੰਜਾਬ ਦੀ ਗੱਲ ਕਰਨ ਵਾਲੇ ਪੈਪਸੂ ਕੀ ਹੈ, ਕੀ ਇਹ ਜਾਣਦੇ ਹਨ? ਅਸੀਂ ਸੂਬੇ ਬਣਾਉਣ ਤੇ ਚਲਾਉਣ ਵਰਗੇ ਅਹਿਮ ਫੈਸਲੇ ਬਿਨਾਂ ਸੋਚੇ ਸਮਝੇ ਲੈ ਲੈਂਦੇ ਹਾਂ ਜਾਂ ਸਿਰਫ ਰਾਜਨੀਤੀ ਤੋਂ ਪ੍ਰੇਰਿਤ ਹੋ ਕੇ। ਇਸ ਦੀ ਝਲਕ ਸਾਡੇ ਜ਼ਿਲ੍ਹੇ ਬਣਾਉਣ ਦੇ ਲਈ ਫੈਸਲਿਆਂ ਤੋਂ ਵੀ ਝਲਕਦੀ ਹੈ, ਮਿਲਦੀ ਹੈ। ਜਿਵੇਂ ਹੀ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਸ਼ਤਾਬਦੀ ਸਮਾਰੋਹ ਦਾ ਤਿੰਨ ਸੌ ਸਾਢੇ ਸਾਲਾ ਮਨਾਇਆ ਜਾ ਰਿਹਾ ਹੈ, ਉਸ ਤੋਂ ਠੀਕ ਪਹਿਲਾਂ ਅਨੰਦਪੁਰ ਸਾਹਿਬ ਨੂੰ ਪੰਜਾਬ ਦਾ ਚੌਵੀਵਾਂ ਜ਼ਿਲ੍ਹਾ ਐਲਾਨਣ ਦੀ ਗੱਲ ਜ਼ੋਰ ਫੜ ਰਹੀ ਹੈ, ਤਾਂ ਇੱਥੇ ਇਹ ਜ਼ਰੂਰੀ ਲੱਗਿਆ ਕਿ ਪੰਜਾਬ ਦੀ ਪ੍ਰਸ਼ਾਸਨਿਕ ਬਣਤਰ, ਇਹਦਾ ਸਫ਼ਰ ਕਿਹੋ ਜਿਹਾ ਰਿਹਾ, ਇਸ ਤੇ ਥੋੜ੍ਹੀ ਬਹੁਤ ਗੱਲ ਕਿਉਂ ਨਾ ਕੀਤੀ ਜਾਵੇ। ਅਨੰਦਪੁਰ ਸਾਹਿਬ ਸਿੱਖ ਇਤਿਹਾਸ ਦੇ ਵਿੱਚ ਬਹੁਤ ਹੀ ਅਹਿਮ ਸਥਾਨ ਰੱਖਦਾ ਹੈ, ਚਾਹੇ ਉਹ ਇਤਿਹਾਸਕ ਪਹਿਲੂ ਹੋਵੇ ਜਾਂ ਫਿਰ ਅਧਿਆਤਮਿਕ।
ਖਾਲਸੇ ਦਾ ਜਨਮ ਸਥਾਨ ਹੋਣ ਦੇ ਨਾਤੇ ਵੀ ਸਿੱਖ ਵਿਰਾਸਤ ਦਾ ਇੱਕ ਪਵਿੱਤਰ ਧੁਰਾ ਅਨੰਦਪੁਰ ਸਾਹਿਬ ਹੈ। ਆਮ ਤੌਰ ਤੇ ਸੂਬੇ ਦੇ ਵਿੱਚ ਨਵਾਂ ਜ਼ਿਲ੍ਹਾ ਬਣਾਉਣ ਸਮੇਂ ਇਹ ਤਰਕ ਦਿੱਤਾ ਜਾਂਦਾ ਹੈ ਕਿ ਪ੍ਰਸ਼ਾਸਨ ਦੇ ਵਿੱਚ ਸੁਧਾਰ ਵਾਸਤੇ ਛੋਟੇ-ਛੋਟੇ ਯੂਨਿਟ ਹੋਣ ਕਰਕੇ ਲੋਕਾਂ ਨੂੰ ਆਸਾਨੀ ਹੋਵੇਗੀ, ਕੰਮ ਛੇਤੀ ਹੋਣਗੇ, ਪਰ ਅਸਲੀਅਤ ਦੇ ਵਿੱਚ ਜਿਹੜੀ ਇਹ ਨੀਤੀ ਹੈ ਇਸ ਦਾ ਵਿਰੋਧ ਹੋਣਾ ਚਾਹੀਦਾ ਹੈ, ਕਿਉਂਕਿ ਫੈਸਲੇ ਮਨਮਾਨੇ ਢੰਗ ਨਾਲ ਲਏ ਜਾਂਦੇ ਨੇ ਤੇ ਅਕਸਰ ਇਹ ਸਿਆਸਤ ਤੋਂ ਪ੍ਰੇਰਿਤ ਹੁੰਦੇ ਨੇ। ਦੇਸ਼ ਆਜ਼ਾਦ ਹੋਣ ਤੋਂ ਬਾਅਦ ਤੇ ਅੱਜ ਦੇ ਮੌਜੂਦਾ ਪੰਜਾਬ ਦੇ ਹੋਂਦ ਵਿੱਚ ਆਉਣ ਤੋਂ ਪਹਿਲਾਂ ਇੱਕ ਬਹੁਤ ਹੀ ਥੋੜ੍ਹੇ ਸਮੇਂ ਤੱਕ ਰਹਿਣ ਵਾਲਾ ਸੂਬਾ ਬਣਿਆ ਸੀ, ਜਿਸ ਦਾ ਨਾਮ ਸੀ Patiala and East Punjab States Union, pepsu. ਪੰਦਰਾਂ ਜੁਲਾਈ ਉੱਨੀ ਸੌ ਅਠਤਾਲੀ ਨੂੰ ਇਹ ਸੂਬਾ ਹੋਂਦ ਵਿੱਚ ਆਇਆ ਸੀ, ਅੱਠ ਰਿਆਸਤਾਂ ਨੂੰ ਮਿਲਾ ਕੇ। ਤੇ ਇਹ ਰਿਆਸਤਾਂ ਸੀ ਪਟਿਆਲਾ, ਨਾਭਾ, ਜੀਂਦ, ਕਪੂਰਥਲਾ, ਫਰੀਦਕੋਟ, ਮਲੇਰਕੋਟਲਾ, ਕਲਸੀਆਂ ਤੇ ਨਾਲਾਗੜ੍ਹ। ਪਟਿਆਲਾ ਤੇ ਉਸ ਦੇ ਨਾਲ ਲੱਗਦੇ ਇਲਾਕਿਆਂ ਦੇ ਵਿੱਚ ਪ੍ਰਸ਼ਾਸਨਿਕ ਇਕਜੁੱਟਤਾ, ਇਕਸਾਰਤਾ ਲਿਆਉਣ ਦੇ ਲਈ ਇਸ ਦਾ ਗਠਨ ਹੋਇਆ ਸੀ ਤੇ ਪਟਿਆਲਾ ਦੇ ਰਾਜੇ ਜੋ ਉਸ ਸਮੇਂ ਸੀ ਮਹਾਰਾਜਾ ਯਾਦਵਿੰਦਰ ਸਿੰਘ, ਉਹ ਇਸ ਦੇ ਰਾਜ ਪ੍ਰਮੁੱਖ ਬਣੇ ਸੀ। ਪੈਪਸੂ ਦੀ ਰਾਜਧਾਨੀ ਵੀ ਪਟਿਆਲਾ ਹੀ ਸੀ ਤੇ ਇੱਕ ਵੱਖਰੇ ਰਾਜ ਵਾਂਗ ਇਹ ਇੱਕ ਨਵੰਬਰ ਉੱਨੀ ਸੌ ਛਪੰਜਾ ਤੱਕ ਵਿਚਰਿਆ, ਜਦੋਂ ਸਟੇਟ ਰੀਆਰਗੇਨਾਈਜੇਸ਼ਨ ਐਕਟ ਤੋਂ ਬਾਅਦ ਇਸ ਦਾ ਰਲੇਵਾਂ ਪੰਜਾਬ ਦੇ ਨਾਲ ਕਰ ਦਿੱਤਾ ਗਿਆ। ਦੇਸ਼ ਦੇ ਵੱਖ-ਵੱਖ ਹਿੱਸਿਆਂ ਤੋਂ ਉੱਠੀਆਂ ਆਵਾਜ਼ਾਂ ਕਰਕੇ ਇਸ ਐਕਟ ਦੇ ਰਾਹੀਂ ਭਾਸ਼ਾ ਦੇ ਆਧਾਰ ਤੇ ਸੂਬਿਆਂ ਦੇ ਪੁਨਰਗਠਨ ਦਾ ਰਾਹ ਖੁੱਲ੍ਹਿਆ ਸੀ। ਮੌਜੂਦਾ ਪੰਜਾਬ ਦੇ ਸਿਆਸੀ ਤੇ ਪ੍ਰਸ਼ਾਸਨਿਕ ਨੁਹਾਰ ਨੂੰ ਰੂਪਰੇਖਾ ਦੇਣ ਦੇ ਵਿੱਚ ਇਸ ਪੈਪਸੂ ਦੇ ਬਣਨ ਦਾ ਤੇ ਇਸ ਦੇ ਰਲੇਵੇਂ ਦਾ ਇੱਕ ਬਹੁਤ ਹੀ ਅਹਿਮ ਰੋਲ ਰਿਹਾ ਹੈ। ਉੱਨੀ ਸੌ ਛਿਆਹਠ ਤੋਂ ਪਹਿਲਾਂ ਪੰਜਾਬ ਇੱਕ ਬਹੁਤ ਵੱਡਾ ਸੂਬਾ ਸੀ, ਹਰਿਆ ਭਰਿਆ ਸੂਬਾ ਸੀ। ਅੱਜ ਦੇ ਪੰਜਾਬ, ਹਰਿਆਣਾ ਤੇ ਹਿਮਾਚਲ ਪ੍ਰਦੇਸ਼ ਨੂੰ ਮਿਲਾ ਕੇ ਇੱਕ ਸੂਬਾ ਬਣਿਆ ਹੋਇਆ ਸੀ, ਜਿਸ ਦੇ ਤੇਰਾਂ ਜ਼ਿਲ੍ਹੇ ਸਨ: ਅੰਬਾਲਾ, ਹਿਸਾਰ, ਰੋਹਤਕ, ਗੁੜਗਾਵਾਂ, ਕਰਨਾਲ, ਜਲੰਧਰ, ਹੁਸ਼ਿਆਰਪੁਰ, ਲੁਧਿਆਣਾ, ਫਿਰੋਜ਼ਪੁਰ, ਅੰਮ੍ਰਿਤਸਰ, ਗੁਰਦਾਸਪੁਰ, ਸ਼ਿਮਲਾ ਤੇ ਕਾਂਗੜਾ। ਉੱਨੀ ਸੌ ਛਿਆਹਠ ਦੀ ਪੰਜਾਬ ਰੀਆਰਗੇਨਾਈਜੇਸ਼ਨ ਐਕਟ ਤੋਂ ਬਾਅਦ ਇਹ ਸੂਬਾ ਭਾਸ਼ਾ ਦੇ ਆਧਾਰ ਤੇ ਵੰਡਿਆ ਗਿਆ। ਹਿੰਦੀ ਬੋਲਦੇ ਇਲਾਕੇ ਹਰਿਆਣਾ ਵਿੱਚ ਚਲੇ ਗਏ ਤੇ ਪਹਾੜੀ ਇਲਾਕੇ ਹਿਮਾਚਲ ਪ੍ਰਦੇਸ਼ ਦੇ ਵਿੱਚ ਰਲਾ ਦਿੱਤੇ ਗਏ। ਪੰਜਾਬੀ ਬੋਲਦੀ ਬੈਲਟ ਜੋ ਕਿ ਪੰਜਾਬ ਬਣੀ, ਇਸ ਦੇ ਵਿੱਚ ਗਿਆਰਾਂ ਜ਼ਿਲ੍ਹੇ ਸੀ। ਅੰਮ੍ਰਿਤਸਰ, ਗੁਰਦਾਸਪੁਰ, ਜਿਸ ਦੇ ਕੁਝ ਹਿੱਸੇ ਹਿਮਾਚਲ ਦੇ ਵਿੱਚ ਚਲੇ ਗਏ ਸੀ, ਜਲੰਧਰ, ਹੁਸ਼ਿਆਰਪੁਰ, ਹੁਸ਼ਿਆਰਪੁਰ ਦੇ ਵੀ ਕੁਝ ਹਿੱਸੇ ਹਿਮਾਚਲ ਦੇ ਵਿੱਚ ਰਲਾ ਦਿੱਤੇ ਗਏ ਸੀ, ਲੁਧਿਆਣਾ, ਬਠਿੰਡਾ, ਕਪੂਰਥਲਾ, ਸੰਗਰੂਰ, ਸੰਗਰੂਰ ਦੇ ਕੁਝ ਹਿੱਸੇ ਕੱਟ ਕੇ ਹਰਿਆਣਾ ਦੇ ਵਿੱਚ ਮਿਲਾ ਦਿੱਤੇ ਗਏ ਸੀ, ਫਿਰੋਜ਼ਪੁਰ, ਪਟਿਆਲਾ ਤੇ ਰੋਪੜ, ਰੋਪੜ ਨੂੰ ਅੰਬਾਲੇ ਤੋਂ ਕੱਟ ਕੇ ਬਣਾਇਆ ਗਿਆ ਸੀ।
ਉਸ ਤੋਂ ਬਾਅਦ ਉੱਨੀ ਸੌ ਬਹੱਤਰ ਦੇ ਵਿੱਚ ਫਰੀਦਕੋਟ ਜ਼ਿਲ੍ਹਾ ਬਣਿਆ, ਜਿਸ ਨੂੰ ਬਠਿੰਡਾ ਤੇ ਫਿਰੋਜ਼ਪੁਰ ਤੋਂ ਕੱਟ ਕੇ ਬਣਾਇਆ ਗਿਆ ਸੀ ਤੇ ਸੂਬੇ ਦੇ ਵਿੱਚ ਜਿਹੜੇ ਜ਼ਿਲ੍ਹੇ ਸੀ ਉਹਨਾਂ ਦੀ ਗਿਣਤੀ ਬਾਰਾਂ ਹੋ ਗਈ ਸੀ। ਅਗਲਾ ਜ਼ਿਲ੍ਹਾ ਇਸ ਤੋਂ ਵੀਹ ਸਾਲ ਬਾਅਦ ਬਣਦਾ ਹੈ, ਜਦੋਂ ਉੱਨੀ ਸੌ ਬਿਆਨਵੇਂ ਦੇ ਵਿੱਚ ਮਾਨਸੇ ਨੂੰ ਬਠਿੰਡਾ ਤੋਂ ਵੱਖ ਕੀਤਾ ਗਿਆ। ਉਸੇ ਸਾਲ ਹੀ ਫਤਿਹਗੜ੍ਹ ਸਾਹਿਬ ਨਵਾਂ ਜ਼ਿਲ੍ਹਾ ਬਣਿਆ, ਪਟਿਆਲਾ ਤੇ ਰੋਪੜ ਦੇ ਕੁਝ ਇਲਾਕੇ ਕੱਟ ਕੇ ਬਣਾਇਆ ਗਿਆ ਸੀ ਤੇ ਬਾਅਦ ਵਿੱਚ ਸ਼੍ਰੀ ਮੁਕਤਸਰ ਸਾਹਿਬ ਬਣਿਆ ਫਰੀਦਕੋਟ ਤੋਂ ਵੱਖ ਕਰਕੇ। ਇਸ ਤੋਂ ਬਾਅਦ ਨਵਾਂ ਸ਼ਹਿਰ ਬਣਿਆ ਹੁਸ਼ਿਆਰਪੁਰ ਤੋਂ ਅਲੱਗ ਕਰਕੇ ਤੇ ਜਦੋਂ ਮੋਗੇ ਨੂੰ ਵੱਖਰਾ ਜ਼ਿਲ੍ਹਾ ਬਣਾਇਆ ਗਿਆ ਤਾਂ ਇਹ ਸਤਾਰ੍ਹਵਾਂ ਜ਼ਿਲ੍ਹਾ ਬਣਿਆ ਸੀ, ਇਹਨੂੰ ਫਰੀਦਕੋਟ ਤੋਂ ਕੱਟ ਕੇ ਬਣਾਇਆ ਗਿਆ ਸੀ। ਦੋ ਹਜ਼ਾਰ ਛੇ ਦੇ ਵਿੱਚ ਮੋਹਾਲੀ ਮੋਹਾਲੀ ਸੂਬਾ ਬਣਦਾ ਹੈ ਤੇ ਉਸ ਤੋਂ ਬਾਅਦ ਤਰਨਤਾਰਨ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਚਾਰ ਸੌ ਸਾਲਾ ਸ਼ਹੀਦੀ ਦਿਹਾੜੇ ਤੇ। ਦੋ ਹਜ਼ਾਰ ਗਿਆਰਾਂ ਦੇ ਵਿੱਚ ਤਿੰਨ ਨਵੇਂ ਜ਼ਿਲ੍ਹੇ ਬਣਦੇ ਨੇ, ਪਠਾਨਕੋਟ, ਬਰਨਾਲਾ ਤੇ ਫਾਜ਼ਿਲਕਾ, ਤੇ ਪੰਜਾਬ ਦੇ ਵਿੱਚ ਕੁੱਲ ਜ਼ਿਲ੍ਹਿਆਂ ਦੀ ਗਿਣਤੀ ਬਾਈ ਹੋ ਜਾਂਦੀ ਹੈ। ਤੇ ਸਭ ਤੋਂ ਲੇਟੈਸਟ ਦੋ ਹਜ਼ਾਰ ਇੱਕੀ ਦੇ ਵਿੱਚ ਹੁਣ ਮਲੇਰਕੋਟਲਾ ਨੂੰ ਜ਼ਿਲ੍ਹਾ ਬਣਾਇਆ ਗਿਆ। ਇਹ ਹੁਣ ਤੱਕ ਪੰਜਾਬ ਦੇ ਬਣਨ ਦੀ ਕਹਾਣੀ ਹੈ, ਕਿਸ ਤਰੀਕੇ ਨਾਲ ਪੰਜਾਬ ਬਣਿਆ ਤੇ ਜ਼ਿਲ੍ਹੇ ਜਿਹੜੇ ਨੇ ਉਹਨਾਂ ਦੀ ਗਿਣਤੀ ਤੇਈ ਹੋ ਗਈ ਸੀ। ਤੇ ਹੁਣ ਜਦੋਂ ਸ਼੍ਰੀ ਅਨੰਦਪੁਰ ਸਾਹਿਬ ਨੂੰ ਜ਼ਿਲ੍ਹਾ ਬਣਾਇਆ ਜਾਏਗਾ ਤੇ ਆਮ ਇੱਕ ਅਨੁਮਾਨ ਲਗਾਇਆ ਜਾ ਰਿਹਾ ਕਿ ਉਸ ਜ਼ਿਲ੍ਹੇ ਦੇ ਵਿੱਚ ਜਿਹੜੇ ਪ੍ਰਸ਼ਾਸਨਿਕ ਦਫ਼ਤਰ ਨੇ ਉਹਨਾਂ ਨੂੰ ਬਣਾਉਣ ਤੇ ਹੀ ਘੱਟੋ ਘੱਟ ਪੰਜ ਸੌ ਕਰੋੜ ਦਾ ਖਰਚ ਆਏਗਾ। ਪੰਜਾਬ ਸਰਕਾਰ ਨੂੰ ਪੰਜ ਸੌ ਕਰੋੜ ਰੁਪਏ ਖਰਚ ਕਰਕੇ ਜ਼ਿਲ੍ਹੇ ਦੇ ਵਿੱਚ ਪ੍ਰਸ਼ਾਸਨਿਕ ਜਿਹੜਾ ਢਾਂਚਾ ਹੈ, ਬੁਨਿਆਦੀ ਢਾਂਚਾ, ਉਹ ਤਿਆਰ ਕਰਨਾ ਪਵੇਗਾ। ਇਸ ਗੱਲ ਨੂੰ ਕਰਨ ਦੀ ਜ਼ਰੂਰਤ ਇਸ ਲਈ ਪਈ ਕਿ ਹਾਲੇ ਹੀ ਤੁਸੀਂ ਸੁਣਿਆ ਹੋਵੇਗਾ ਕਿ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਪੰਜਾਬ ਸਰਕਾਰ ਨੂੰ ਝਾੜ ਪਾਈ ਹੈ। ਮਲੇਰਕੋਟਲਾ ਦੇ ਵਿੱਚ ਜ਼ਿਲ੍ਹਾ ਬਣਨ ਤੋਂ ਚਾਰ ਸਾਲ ਬਾਅਦ ਵੀ ਹਜੇ ਤੱਕ ਉੱਥੇ ਜਿਹੜਾ ਬੁਨਿਆਦੀ ਢਾਂਚਾ ਹੈ ਉਹ ਖੜ੍ਹਾ ਨਹੀਂ ਕੀਤਾ ਗਿਆ। ਕੋਈ ਦਫ਼ਤਰ ਜਿਹੜਾ ਐਡਮਿਨਿਸਟ੍ਰੇਟਿਵ ਸਟਾਫ ਹੈ ਉਹਨਾਂ ਵਾਸਤੇ ਨਹੀਂ ਬਣਾਏ ਗਏ। ਕਿਸੇ ਵੀ ਤਰੀਕੇ ਦੀਆਂ ਸਹੂਲਤਾਂ ਜ਼ਿਲ੍ਹੇ 'ਚ ਹੋਣੀਆਂ ਚਾਹੀਦੀਆਂ ਨੇ ਉਹ ਉਸ ਤਰੀਕੇ ਨਾਲ ਉੱਥੇ ਮੁਹੱਈਆ ਨਹੀਂ ਕਰਾਈਆਂ ਗਈਆਂ। ਫਿਰ ਅਸੀਂ ਨਵੇਂ ਜ਼ਿਲ੍ਹੇ ਕਿਉਂ ਬਣਾਉਂਦੇ ਜਾ ਰਹੇ ਹਾਂ, ਹੋਰ ਛੋਟੇ-ਛੋਟੇ ਯੂਨਿਟਸ ਦੇ ਵਿੱਚ ਕਿਉਂ ਅਸੀਂ ਤਬਦੀਲ ਕਰੀ ਜਾ ਰਹੇ ਹਾਂ, ਜਦੋਂ ਕਿ ਪਹਿਲਾਂ ਹੀ ਪੰਜਾਬ ਬਹੁਤ ਛੋਟਾ ਹੈ। ਇਸ ਦਾ ਸਾਨੂੰ ਲਾਭ ਕੀ ਹੈ, ਲੋਕਾਂ ਨੂੰ ਇਸ ਦਾ ਕੀ ਫਾਇਦਾ ਹੁੰਦਾ ਹੈ? ਸਿਰਫ ਸਿਆਸੀ ਫਾਇਦਾ ਜ਼ਰੂਰ ਇਹਦਾ ਚੱਕਿਆ ਜਾਂਦਾ ਹੈ। ਔਰ ਹਰ ਫੈਸਲੇ ਜੋ ਹੁਣ ਤੱਕ ਹੋਏ ਨੇ, ਚਾਹੇ ਉਹ ਜ਼ਿਲ੍ਹੇ ਬਣਾਉਣ ਦੇ ਹੋਣ ਜਾਂ ਫਿਰ ਉਹ ਸੂਬੇ ਨੂੰ ਬਣਾਉਣ ਦੇ ਹੋਣ, ਉਹਦੇ ਵਿੱਚ ਸਿਆਸਤ ਹੀ ਭਾਰੂ ਰਹੀ ਹੈ। ਲੋਕਾਂ ਦਾ ਨਾਮ ਸਿਰਫ ਵਰਤਿਆ ਗਿਆ ਹੈ, ਲੋਕਾਂ ਨੂੰ ਉਸ ਦਾ ਕੋਈ ਫਾਇਦਾ ਨਹੀਂ ਹੋਇਆ, ਸਗੋਂ ਉਲਟਾ ਕਿਸੇ ਨਾ ਕਿਸੇ ਤਰੀਕੇ ਦਾ ਨੁਕਸਾਨ ਜ਼ਰੂਰ ਹੋਇਆ। ਜਦੋਂ ਪੰਜਾਬ ਹੋਂਦ ਦੇ ਵਿੱਚ ਆਉਣਾ ਸੀ, ਪੰਜਾਬੀ ਸੂਬੇ ਦੀ ਲੜਾਈ ਅਕਾਲੀ ਦਲ ਵੱਲੋਂ ਸ਼ੁਰੂ ਕੀਤੀ ਗਈ, ਤਾਂ ਸ਼ੁਰੂਆਤ ਦੇ ਵਿੱਚ ਇਸ ਦਾ ਭਾਸ਼ਾ ਨਾਲ ਕੋਈ ਲੈਣਾ ਦੇਣਾ ਨਹੀਂ ਸੀ। ਸਿੱਖਾਂ ਵਾਸਤੇ ਇੱਕ ਅਲੱਗ ਸੂਬਾ ਮੰਗਿਆ ਜਾ ਰਿਹਾ ਸੀ ਤੇ ਉਹਦੇ ਵਾਸਤੇ ਇਹ ਲੀਡਰ ਇਕੱਠੇ ਹੋ ਕੇ ਭੀਮ ਰਾਓ ਅੰਬੇਦਕਰ ਦੇ ਕੋਲ ਗਏ, ਉਸ ਨੂੰ ਮਿਲਣ ਵਾਸਤੇ, ਉਸ ਦੀ ਸਲਾਹ ਲੈਣ ਵਾਸਤੇ।
ਔਰ ਜੋ ਸਲਾਹ ਅੰਬੇਦਕਰ ਨੇ ਦਿੱਤੀ ਉਹ ਇਹ ਸੀ ਕਿ ਜੇ ਤੁਸੀਂ ਧਰਮ ਦੇ ਆਧਾਰ ਤੇ ਸੂਬਾ ਮੰਗੋਗੇ ਤਾਂ ਤੁਹਾਡੀ ਮੰਗ ਕਦੇ ਵੀ ਨਹੀਂ ਮੰਨੀ ਜਾਣੀ, ਤੁਸੀਂ ਭਾਸ਼ਾ ਦੇ ਆਧਾਰ ਤੇ ਵੱਖਰਾ ਸੂਬਾ ਮੰਗ ਲਓ, ਉਹ ਮੰਗ ਤੁਹਾਡੀ ਪ੍ਰਵਾਨ ਹੋ ਜਾਏਗੀ, ਤੁਹਾਨੂੰ ਅਲੱਗ ਸੂਬਾ ਮਿਲ ਜਾਏਗਾ। ਤੇ ਮੰਗ ਜੋ ਧਰਮ ਦੇ ਆਧਾਰ ਤੇ ਕੀਤੀ ਜਾ ਰਹੀ ਸੀ ਉਸ ਨੂੰ ਬਦਲ ਕੇ ਭਾਸ਼ਾ ਦੇ ਆਧਾਰ ਤੇ ਕਰ ਦਿੱਤਾ ਗਿਆ ਤੇ ਇਸ ਤਰੀਕੇ ਨਾਲ ਵੰਡ ਹੋ ਕੇ ਇੱਕ ਛੋਟਾ ਜਿਹਾ ਪੰਜਾਬ ਹੋਂਦ ਦੇ ਵਿੱਚ ਆਇਆ। ਔਰ ਉਸ ਦਾ ਪੋਲੀਟੀਕਲ ਜਾਂ ਸਿਆਸੀ ਤੌਰ ਤੇ ਨੁਕਸਾਨ ਇਹ ਹੋਇਆ ਕਿ ਅੱਜ ਤੱਕ ਉਹ ਮੁੱਦੇ ਉਸੇ ਤਰੀਕੇ ਨਾਲ ਅਣਸੁਲਝੇ ਪਏ ਨੇ। ਅੱਜ ਤੱਕ ਅਸੀਂ ਕੇਂਦਰ ਦੇ ਨਾਲ ਲੜਾਈ ਲੜ ਰਹੇ ਹਾਂ, ਕੇਂਦਰ ਦੇ ਨਾਲ ਸਾਡਾ ਰਿਸ਼ਤਾ ਕਦੇ ਵੀ ਸੁਖਾਵਾਂ ਨਹੀਂ ਹੋਇਆ, ਚਾਹੇ ਉਹ ਕਾਂਗਰਸ ਪਾਰਟੀ ਦੀ ਸਰਕਾਰ ਰਹੀ ਹੋਵੇ ਤੇ ਭਾਵੇਂ ਹੁਣ ਉਹ ਭਾਜਪਾ ਦੀ ਸਰਕਾਰ ਰਹੀ ਹੋਵੇ, ਅਸੀਂ ਸਿਰਫ ਇਲਜ਼ਾਮ ਤਰਾਸ਼ੀਆਂ ਹੀ ਕਰਦੇ ਰਹਿ ਗਏ। ਉਸ ਸਮੇਂ ਅਕਾਲੀਆਂ ਨੂੰ ਸ਼ਾਇਦ ਚਾਅ ਹੀ ਇੰਨਾ ਸੀ ਵੱਖਰੇ ਸੂਬੇ ਦਾ, ਉਹਨਾਂ ਨੂੰ ਲੱਗਦਾ ਇਹ ਸੀ ਕਿ ਜੋ ਉਹਨਾਂ ਦੀ ਦਿਲੀ ਇੱਛਾ ਸੀ ਕਿ ਇੱਕ ਵੱਖਰਾ ਸੂਬਾ ਹੋਵੇ ਜਿੱਥੇ ਸਿੱਖ ਮੈਜੋਰਿਟੀ ਦੇ ਵਿੱਚ ਹੋਣ ਤੇ ਹਮੇਸ਼ਾ ਉਹਨਾਂ ਦੀ ਸਰਕਾਰ ਹੀ ਆਏਗੀ, ਕਿਉਂਕਿ ਉਹ ਪੰਥ ਦੇ ਨਾਮ ਤੇ ਵੋਟਾਂ ਮੰਗਣਗੇ, ਸਿੱਖਾਂ ਦੀ ਪਾਰਟੀ ਅਕਾਲੀ ਦਲ ਹੈ ਤੇ ਉਹ ਹਮੇਸ਼ਾ ਸੱਤਾ ਵਿੱਚ ਰਹਿਣਗੇ। ਇਸ ਦਾ ਚਾਅ ਹੀ ਇੰਨਾ ਸੀ ਕਿ ਉਹਨਾਂ ਵੱਲੋਂ ਨਾ ਤਾਂ ਆਪਣੀ ਰਾਜਧਾਨੀ ਮੰਗੀ ਗਈ, ਨਾ ਹੀ ਹੋਰ ਮੰਗਾਂ ਦੇ ਉੱਤੇ ਮੋਹਰ ਲਗਾਈ ਗਈ, ਸਾਰੇ ਪੈਂਡਿੰਗ ਫੈਸਲੇ ਛੱਡ ਦਿੱਤੇ ਗਏ ਜੋ ਅੱਜ ਤੱਕ ਪੈਂਡਿੰਗ ਚੱਲੇ ਆ ਰਹੇ। ਇਸੇ ਤਰੀਕੇ ਦਾ ਹੀ ਚਾਅ ਸ਼ਾਇਦ ਪੱਚੀ ਸਾਲ ਰਾਜ ਕਰਨ ਦਾ ਸੁਖਬੀਰ ਬਾਦਲ ਨੂੰ ਵੀ ਸੀ ਤੇ ਉਹ ਚਾਅ ਚਾਅ ਦੇ ਵਿੱਚ ਹੀ ਇੰਨੀਆਂ ਗਲਤੀਆਂ ਕਰ ਗਿਆ ਕਿ ਹੁਣ ਸੱਤਾ ਵਿੱਚ ਆਉਣਾ ਤਾਂ ਬਹੁਤ ਦੂਰ, ਵਿਧਾਨ ਸਭਾ ਦੀ ਇੱਕ ਸੀਟ ਜਿੱਤਣ ਵਾਸਤੇ ਵੀ ਲੇਲਣੀਆਂ ਕੱਢਣੀਆਂ ਪੈ ਰਹੀਆਂ ਨੇ, ਸਾਰਾ ਜ਼ੋਰ ਲਾਉਣਾ ਪੈ ਰਿਹਾ ਹੈ। ਇਹ ਹਾਲਾਤ ਹੋ ਗਏ। ਔਰ ਜੋ ਨੁਕਸਾਨ ਪੰਜਾਬ ਨੂੰ ਉਹ ਛੋਟਾ ਜਿਹਾ ਖਿੱਤਾ, ਉਹ ਛੋਟਾ ਜਿਹਾ ਸੂਬਾ ਬਣਨ ਦੇ ਵਿੱਚ ਹੋਏ, ਤੁਹਾਡੀ ਪੋਲੀਟੀਕਲ ਸਟਰੈਂਥ ਜਿਹੜੀ ਸੀ, ਨੰਬਰਾਂ ਦੀ ਜਿਹੜੀ ਖੇਡ ਸੀ, ਉਹਦੇ ਵਿੱਚ ਤੁਸੀਂ ਇੰਨੇ ਪਿੱਛੇ ਰਹਿ ਗਏ। ਤੇਰਾਂ ਐਮਪੀ ਦੀਆਂ ਸੀਟਾਂ ਨੇ, ਜੇ ਕੋਈ ਪਾਰਟੀ ਕੋਈ ਇੱਕ ਵੀ ਸੀਟ ਨਹੀਂ ਜਿੱਤਦੀ ਤਾਂ ਵੀ ਉਹ ਸੱਤਾ ਦੇ ਵਿੱਚ ਆਉਣ ਜਾਂ ਨਾ ਆਉਣ ਤੇ ਕੋਈ ਬਹੁਤਾ ਫਰਕ ਨਹੀਂ ਪੈਂਦਾ। ਜਿਹੜੇ ਵੱਡੇ ਸੂਬੇ ਨੇ, ਚਾਹੇ ਉਹ ਬਿਹਾਰ ਹੋਵੇ, ਉੱਤਰ ਪ੍ਰਦੇਸ਼ ਹੋਵੇ, ਮਹਾਰਾਸ਼ਟਰਾ ਹੋਵੇ, ਮੱਧ ਪ੍ਰਦੇਸ਼ ਹੋਵੇ, ਜਿੱਥੇ ਐਮਪੀਆਂ ਦੀ ਗਿਣਤੀ ਅੱਸੀ ਅੱਸੀ ਤੱਕ ਚਲੀ ਜਾਂਦੀ ਹੈ, ਉਹ ਸੂਬੇ ਬਿਨਾਂ ਮੰਗਿਆਂ ਤੋਂ ਉਹਨਾਂ ਨੂੰ ਹਰ ਵਿੱਤੀ ਸਹਾਇਤਾ ਮਿਲਦੀ ਹੈ, ਨਵੇਂ ਪ੍ਰੋਜੈਕਟ ਮਿਲਦੇ ਨੇ, ਸਭ ਕੁਝ ਮਿਲਦਾ ਹੈ। ਔਰ ਹਾਲਾਤ ਇਸ ਕਦਰ ਹੋ ਗਏ ਨੇ ਕਿ ਪੰਜਾਬ ਦੇ ਵਿੱਚ ਹੜ੍ਹ ਆਏ, ਬਹੁਤ ਵੱਡੇ ਪੱਧਰ ਤੇ ਨੁਕਸਾਨ ਹੋਇਆ, ਲੇਕਿਨ ਮਦਦ ਦੇ ਨਾਮ ਤੇ, ਰਾਹਤ ਦੇ ਨਾਮ ਤੇ ਸੋਲਾਂ ਸੌ ਕਰੋੜ ਦਾ ਐਲਾਨ ਹੋਇਆ, ਉਹ ਵੀ ਮਿਲਿਆ ਨਹੀਂ। ਤੇ ਬਿਹਾਰ ਵਿੱਚ ਬਿਨਾਂ ਮੰਗੇ ਔਰਤਾਂ ਦੇ ਖਾਤਿਆਂ ਦੇ ਵਿੱਚ ਦਸ ਦਸ ਹਜ਼ਾਰ ਰੁਪਇਆ ਪਾ ਦਿੱਤਾ ਗਿਆ, ਇਹ ਕਹਿ ਕੇ ਕਿ ਉਹਨਾਂ ਨੂੰ ਪੈਰਾਂ ਭਾਰ ਕਰਨਾ ਹੈ, ਉਹਨਾਂ ਨੂੰ ਰੁਜ਼ਗਾਰ ਦੇਣਾ ਹੈ। ਕੀ ਸਿਰਫ ਬਿਹਾਰ ਦੀਆਂ ਔਰਤਾਂ ਨੂੰ ਹੀ ਰੁਜ਼ਗਾਰ ਚਾਹੀਦਾ ਹੈ, ਬਾਕੀ ਦੇਸ਼ ਦੇ ਵਿੱਚ ਰੁਜ਼ਗਾਰ ਨਹੀਂ ਚਾਹੀਦਾ ਔਰਤਾਂ ਨੂੰ? ਇਹ ਸਵਾਲ ਪੁੱਛੇ ਜਾਣੇ ਚਾਹੀਦੇ ਹਨ, ਪਰ ਕੋਈ ਪੁੱਛਦਾ ਨਹੀਂ, ਕਿਉਂਕਿ ਪੰਜਾਬ ਦੇ ਵਿੱਚ ਜਿਹੜੀ ਸਟਰੈਂਥ ਹੈ, ਨੰਬਰਸ ਦੀ ਸਟਰੈਂਥ ਹੈ, ਉਹ ਇੰਨੀ ਘੱਟ ਹੈ ਕਿ ਕਿਸੇ ਨੂੰ ਕੋਈ ਫਰਕ ਨਹੀਂ ਪੈਂਦਾ।
ਔਰ ਇਹ ਹਾਲਾਤ ਇਸੇ ਤਰੀਕੇ ਨਾਲ ਅੱਗੇ ਵਧਦੇ ਜਾ ਰਹੇ ਨੇ। ਕੱਲ੍ਹ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਨੂੰ ਵੀ ਉਹਦੀ ਸੈਨੇਟ ਭੰਗ ਕਰ ਦਿੱਤੀ ਗਈ। ਜੋ ਪੰਜਾਬ ਦਾ ਅਧਿਕਾਰ ਉਸ ਯੂਨੀਵਰਸਿਟੀ ਤੇ ਬਣਿਆ ਹੋਇਆ ਸੀ ਕਿ ਸਾਡੀ ਸਭ ਤੋਂ ਪੁਰਾਣੀ ਯੂਨੀਵਰਸਿਟੀ ਹੈ, ਉਹ ਵੀ ਸ਼ਾਇਦ ਹੁਣ ਲਗਭਗ ਖਤਮ ਹੋ ਗਿਆ ਹੈ। ਹੁਣ ਉਹ ਪੂਰੇ ਤਰੀਕੇ ਦੇ ਨਾਲ ਚੰਡੀਗੜ੍ਹ ਐਡਮਿਨਿਸਟ੍ਰੇਸ਼ਨ ਦੇ ਅੰਡਰ ਆ ਜਾਏਗੀ, ਮਤਲਬ ਕੇਂਦਰ ਦੇ ਕੋਲ ਚਲੀ ਜਾਏਗੀ। ਪੰਜਾਬ ਦਾ ਹੱਕ ਉਸ ਯੂਨੀਵਰਸਿਟੀ ਤੋਂ ਵੀ ਪਾਸੇ ਕਰ ਦਿੱਤਾ ਗਿਆ ਹੈ, ਪਰਾਂ ਕਰ ਦਿੱਤਾ ਗਿਆ ਹੈ। ਸ਼ਾਇਦ ਇਸੇ ਤਰੀਕੇ ਨਾਲ ਹੌਲੀ ਹੌਲੀ ਹੁਣ ਚੰਡੀਗੜ੍ਹ ਦੀ ਗੱਲ ਵੀ ਕਰਨੀ ਲੋਕ ਸ਼ਾਇਦ ਛੱਡ ਹੀ ਦੇਣ, ਉਸ ਦਾ ਫੈਸਲਾ ਵੀ ਇਸੇ ਤਰੀਕੇ ਨਾਲ ਹੋ ਜਾਏਗਾ। ਪੰਜਾਬ ਬਿਨਾਂ ਰਾਜਧਾਨੀ ਤੋਂ ਹੀ ਚੱਲੇਗਾ। ਔਰ ਇਹ ਨੁਕਸਾਨ ਇਹਨਾਂ ਮਨਮਾਨੇ ਢੰਗ ਨਾਲ ਸਿਆਸਤ ਤੋਂ ਪ੍ਰੇਰਿਤ ਹੋ ਕੇ ਫੈਸਲੇ ਜਿਹੜੇ ਲਏ ਜਾਂਦੇ ਨੇ, ਉਹਨਾਂ ਕਰਕੇ ਹੀ ਹੁੰਦਾ ਹੈ। ਜਦੋਂ ਤੁਸੀਂ ਦੂਰ ਦੀ ਨਹੀਂ ਸੋਚਦੇ, ਅਗਾਂਹ ਦੀ ਨਹੀਂ ਸੋਚਦੇ, ਸਿਰਫ ਮੌਕੇ ਦੇ ਵਿੱਚ ਕੁਝ ਵੋਟਾਂ ਕਰਕੇ ਜਾਂ ਆਪਣੀ ਸਰਕਾਰ ਬਣਾਉਣ ਕਰਕੇ ਸੱਤਾ ਦੇ ਲਾਲਚ ਦੇ ਵਿੱਚ ਇਸ ਤਰ੍ਹਾਂ ਦੇ ਫੈਸਲੇ ਲੈ ਲੈਂਦੇ ਹੋ, ਉਹਦਾ ਤੁਹਾਨੂੰ ਫਾਈਨੈਂਸ਼ੀਅਲ ਲਾਸ ਵੀ ਹੁੰਦਾ ਹੈ, ਵਿੱਤੀ ਲਾਸ ਹੁੰਦਾ ਹੈ। ਤੁਸੀਂ ਵੱਡੇ ਵੱਡੇ ਢਾਂਚੇ ਖੜ੍ਹੇ ਕਰ ਦਿੰਦੇ ਹੋ, ਪੋਸਟਾਂ, ਦਫ਼ਤਰ ਖੜ੍ਹੇ ਕਰ ਦਿੰਦੇ ਹੋ, ਲੇਕਿਨ ਲੋਕਾਂ ਦੇ ਕੰਮ ਨਹੀਂ ਹੁੰਦੇ। ਲੋਕਾਂ ਦੇ ਕੰਮ ਉਸੇ ਤਰੀਕੇ ਨਾਲ ਜਿਵੇਂ ਪਹਿਲਾਂ ਹੋ ਰਹੇ ਸੀ, ਰਿਸ਼ਵਤ ਦੇ ਕੇ, ਸਿਫਾਰਸ਼ਾਂ ਨਾਲ, ਉਸੇ ਤਰੀਕੇ ਨਾਲ ਹੁੰਦੇ ਨੇ। ਲੋਕਾਂ ਨੂੰ ਉਹਦਾ ਕੋਈ ਖਾਸ ਫਾਇਦਾ ਨਹੀਂ ਹੁੰਦਾ। ਤੁਸੀਂ ਮਲੇਰਕੋਟਲੇ ਦੀ ਐਗਜ਼ਾਮਪਲ ਪਹਿਲਾਂ ਹੀ ਲੈ ਚੁੱਕੇ ਹੋ। ਇਸ ਤੋਂ ਪਹਿਲਾਂ ਤਰਨਤਾਰਨ ਜਦੋਂ ਜ਼ਿਲ੍ਹਾ ਬਣਿਆ ਸੀ, ਅੱਜ ਤੱਕ ਵੀ ਇਹ ਨਹੀਂ ਕਿਹਾ ਜਾ ਸਕਦਾ ਕਿ ਤਰਨਤਾਰਨ ਦੇ ਵਿੱਚ ਜੋ ਕੁਝ ਇੱਕ ਜ਼ਿਲ੍ਹੇ ਦੇ ਵਿੱਚ ਹੋਣਾ ਚਾਹੀਦਾ ਸੀ, ਉਸ ਤਰੀਕੇ ਦੀ ਨਾ ਤਾਂ ਉੱਥੇ ਵਸੋਂ ਹੈ, ਨਾ ਹੀ ਇਲਾਕਾ ਹੈ ਤੇ ਨਾ ਹੀ ਸ਼ਾਇਦ ਉੱਥੇ ਦੇ ਲੋਕਾਂ ਨੂੰ ਉਹ ਸਹੂਲਤਾਂ ਮਿਲੀਆਂ ਹੋਣ। ਲੇਕਿਨ ਧਾਰਮਿਕ ਕਾਰਨਾਂ ਕਰਕੇ ਸਿਆਸਤ ਤੋਂ ਪ੍ਰੇਰਿਤ ਹੋ ਕੇ ਉਸ ਨੂੰ ਜ਼ਿਲ੍ਹਾ ਜ਼ਰੂਰ ਬਣਾ ਦਿੱਤਾ ਗਿਆ ਸੀ। ਔਰ ਇਸੇ ਤਰੀਕੇ ਨਾਲ ਹੀ ਅਨੰਦਪੁਰ ਸਾਹਿਬ ਨੂੰ ਵੀ ਹੁਣ ਜ਼ਿਲ੍ਹਾ ਬਣਾਉਣ ਦੀ ਮੰਗ ਉੱਠ ਰਹੀ ਹੈ ਔਰ ਲੱਗ ਰਿਹਾ ਹੈ ਕਿ ਸਿਆਸੀ ਲਾਹੇ ਕਰਕੇ ਸ਼ਾਇਦ ਜ਼ਿਲ੍ਹਾ ਇਸ ਨੂੰ ਵੀ ਬਣਾ ਦਿੱਤਾ ਜਾਵੇ। ਪਰ ਉਸ ਦਾ ਇੱਕ ਵਾਰ ਫੇਰ ਮੈਂ ਕਹਿ ਰਿਹਾ ਕਿ ਲੋਕਾਂ ਦੀਆਂ ਸਹੂਲਤਾਂ ਦੇ ਨਾਲ, ਲੋਕਾਂ ਦੇ ਫਾਇਦੇ ਨਾਲ ਕੋਈ ਬਹੁਤਾ ਜ਼ਿਆਦਾ ਮੇਲ ਨਹੀਂ ਹੁੰਦਾ। ਸਿਰਫ ਤੇ ਸਿਰਫ ਸਿਆਸੀ ਲਾਹਾ ਲੈਣ ਵਾਸਤੇ ਇਸ ਤਰ੍ਹਾਂ ਦੇ ਫੈਸਲੇ ਲਏ ਜਾਂਦੇ। ਸੋ ਉਮੀਦ ਕਰਦੇ ਹਾਂ ਲੋਕ ਇਹਨਾਂ ਗੱਲਾਂ ਨੂੰ ਸਮਝਣਗੇ, ਇਹਨਾਂ ਫੈਸਲਿਆਂ ਦੇ ਪਿੱਛੇ ਦੀ ਸਿਆਸਤ ਤੋਂ ਕੁਝ ਸਿੱਖਣਗੇ ਤੇ ਸਿਰਫ ਜਿਸ ਚੀਜ਼ ਦਾ ਫਾਇਦਾ ਲੋਕਾਂ ਨੂੰ ਹੁੰਦਾ ਹੋਵੇ ਉਸ ਤਰ੍ਹਾਂ ਦੀਆਂ ਮੰਗਾਂ ਉਠਾਉਣਗੇ। ਇਸ ਤਰੀਕੇ ਨਾਲ ਛੋਟੇ-ਛੋਟੇ ਜ਼ਿਲ੍ਹੇ ਬਣਾ ਕੇ, ਜਿਵੇਂ ਪਹਿਲਾਂ ਛੋਟਾ ਜਿਹਾ ਸੂਬਾ ਅਸੀਂ ਬਣਾ ਲਿਆ ਸੀ, ਲੋਕਾਂ ਦਾ ਕੋਈ ਭਲਾ ਨਹੀਂ ਹੋਣਾ, ਪੰਜਾਬ ਦਾ ਕੋਈ ਭਲਾ ਨਹੀਂ ਹੋਣਾ। ਹਾਂ, ਸਿਆਸੀ ਲਾਹਾ ਜ਼ਰੂਰ ਮਿਲਦਾ ਰਹੇਗਾ। ਲੋਕ ਇਸ ਤੋਂ ਸੁਚੇਤ ਰਹਿਣਗੇ। ਇਸੇ ਉਮੀਦ ਦੇ ਨਾਲ ਤੁਹਾਡੇ ਤੋਂ ਵਿਦਾ ਲੈਂਦੇ ਹਾਂ। ਧੰਨਵਾਦ।